ਕੀ ਤੁਸੀਂ ਸੋਚਦੇ ਹੋ ਕਿ ਅੱਜ ਦੀ ਘੜੀ ਵਿੱਚ ਪੈਸੇ ਬਚਾਉਣਾ ਕਾਫੀ ਔਖਾ ਹੈ, ਜਾਂ ਫਿਰ ਮੇਰੇ ਤੋਂ ਪੈਸੇ ਨਹੀਂ ਬਚਾਏ ਜਾ ਸਕਦੇ, ਜਾਂ ਫਿਰ ਮੇਰੀ ਤਨਖਾਹ ਬਹੁਤ ਥੋੜ੍ਹੀ ਹੈ ਜਿਸ ਕਰਕੇ ਮੇਰੇ ਪੈਸੇ ਨਹੀਂ ਬਚਦੇ? ਜੇਕਰ ਤੁਹਾਡੇ ਜ਼ਿਹਨ ਵਿੱਚ, ਤੁਹਾਡੇ ਦਿਮਾਗ ਵਿੱਚ ਇਹੋ ਜਿਹੇ ਸਵਾਲ ਉੱਠਦੇ ਹਨ ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ, ਕਿਉਂਕਿ ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਅਜਿਹੇ ਗੋਲਡਨ ਰੂਲ ਦੱਸਾਂਗੇ ਜਿਸ ਨੂੰ ਅਪਣਾ ਕੇ ਤੁਸੀਂ ਆਪਣੀ ਜੇਬ ਨਹੀਂ ਬਲਕਿ ਜ਼ਿੰਦਗੀ ਵਿੱਚ ਬਿਹਤਰ ਤੇ ਸੁਰੱਖਿਅਤ ਭਵਿੱਖ ਪਾ ਸਕਦੇ ਹੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਆਓ ਚੱਲਦੇ ਹਾਂ ਇਸ ਨਵੇਂ ਸਫ਼ਰ ਤੇ। ਅਗਰ ਤੁਸੀਂ ਸਾਡੇ ਨਵੇਂ ਦਰਸ਼ਕ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲੈਣਾ, ਨਾਲ ਦੀ ਨਾਲ ਘੰਟੀ ਵਾਲਾ ਬਟਨ ਵੀ ਦਬਾ ਦੇਣਾ ਤਾਂ ਜੋ ਕਿ ਸਾਡੀ ਨਵੀਂ ਵੀਡੀਓ ਤੁਸੀਂ ਮਿਸ ਨਾ ਕਰ ਸਕੋ। ਤਾਂ ਸ਼ੁਰੂਆਤ ਕਰਦੇ ਹਾਂ ਇਸ ਵੀਡੀਓ ਦੀ। ਸੇਵਿੰਗ ਦਾ ਸਭ ਤੋਂ ਪਹਿਲਾ ਗੋਲਡਨ ਰੂਲ ਹੈ ਕਿ ਆਪਣਾ ਬਜਟ ਤਿਆਰ ਕਰੋ। ਕਹਿਣ ਵਿੱਚ ਤੇ ਸੁਣਨ ਵਿੱਚ ਇਹ ਥੋੜ੍ਹਾ ਜਿਹਾ ਅਜੀਬ ਤੇ ਬੋਰਿੰਗ ਲੱਗਦਾ ਹੈ, ਪਰ ਜਦੋਂ ਤੁਸੀਂ ਬਜਟ ਬਣਾਉਂਦੇ ਹੋ ਤਾਂ ਤੁਹਾਨੂੰ ਇਹ ਪਤਾ ਚੱਲਦਾ ਹੈ ਕਿ ਪੈਸਾ ਕਿੰਨਾ ਆ ਰਿਹਾ ਹੈ ਤੇ ਕਿੰਨਾ ਜਾ ਰਿਹਾ ਹੈ, ਤੇ ਨਾਲ ਹੀ ਨਾਲ ਤੁਹਾਨੂੰ ਇਹ ਪਤਾ ਚੱਲਦਾ ਹੈ ਕਿ ਕੀ ਤੁਹਾਡਾ ਪੈਸਾ ਬੇਲੋੜੇ ਖਰਚਿਆਂ ਉੱਤੇ ਤਾਂ ਨਹੀਂ ਜਾ ਰਿਹਾ। ਇੱਕ ਵਾਰ ਤੁਹਾਨੂੰ ਤੁਹਾਡੇ ਖਰਚਿਆਂ ਬਾਰੇ ਸਹੀ ਤਰ੍ਹਾਂ ਜਾਣਕਾਰੀ ਹੋ ਜਾਵੇ ਤਾਂ ਤੁਸੀਂ ਆਪਣੇ ਬੇਲੋੜੇ ਖਰਚ ਦੇ ਉੱਤੇ ਕਾਬੂ ਪਾ ਸਕਦੇ ਹੋ। ਦੂਸਰਾ ਨਿਯਮ ਇਹ ਹੈ ਕਿ ਆਪਣੇ ਆਪ ਨੂੰ ਭੁਗਤਾਨ ਕਰੋ। ਜਦੋਂ ਵੀ ਤੁਹਾਡੀ ਕੋਈ ਤਨਖਾਹ ਆਉਂਦੀ ਹੈ ਜਾਂ ਕੋਈ ਇਨਕਮ ਹੁੰਦੀ ਹੈ ਤਾਂ ਤੁਸੀਂ ਉਸ ਵਿੱਚ ਕੁਝ ਅਮਾਉਂਟ ਆਪਣੀ ਬਚਤ ਖਾਤੇ ਵਿੱਚ ਜ਼ਰੂਰ ਪਾਓ, ਭਾਵੇਂ ਉਹ ਅਮਾਉਂਟ ਛੋਟੀ ਹੀ ਕਿਉਂ ਨਾ ਹੋਵੇ। ਇਸ ਨੂੰ ਇੱਕ ਆਦਤ ਦੇ ਤੌਰ ਤੇ ਲਓ। ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਲੋਕ ਹਨ ਉਹ ਪਹਿਲਾਂ ਖਰਚੇ ਕਰਦੇ ਹਨ, ਖਰਚੇ ਕਰਨ ਤੋਂ ਬਾਅਦ ਜੋ ਪੈਸਾ ਬਚਦਾ ਹੈ ਉਸ ਨੂੰ ਬਚਤ ਵਿੱਚ ਇਸਤੇਮਾਲ ਕਰਦੇ ਹਨ। ਪਰ ਹੁਣ ਤੁਹਾਨੂੰ ਇਹ ਆਦਤ ਨੂੰ ਬਦਲਣਾ ਪਵੇਗਾ ਅਗਰ ਤੁਸੀਂ ਵਾਕਈ ਹੀ ਪੈਸੇ ਨੂੰ ਬਚਾਉਣਾ ਚਾਹੁੰਦੇ ਹੋ। ਹੁਣ ਤੁਹਾਨੂੰ ਪਹਿਲਾਂ ਬਚਤ ਕਰਨੀ ਪਵੇਗੀ, ਬਚਤ ਕਰਨ ਤੋਂ ਬਾਅਦ ਜੋ ਪੈਸਾ ਬਚੇ ਉਸ ਨੂੰ ਖਰਚਿਆਂ ਦੇ ਵਿੱਚ ਤਬਦੀਲ ਕਰਨਾ ਪਵੇਗਾ, ਜਾਂ ਫਿਰ ਤੁਸੀਂ ਆਪਣੇ ਬੈਂਕ ਨੂੰ ਕਹਿ ਸਕਦੇ ਹੋ ਕਿ ਇੱਕ ਨਿਸ਼ਚਿਤ ਅਮਾਉਂਟ ਤੁਹਾਡੇ ਅਕਾਊਂਟ ਵਿੱਚੋਂ ਕੱਟ ਕੇ ਕਿਸੇ ਸੇਵਿੰਗ ਪਲਾਨ ਵਿੱਚ ਆਪਣੇ ਆਪ ਟਰਾਂਸਫਰ ਹੋ ਜਾਵੇ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਬਚਤ ਕਰਨਾ ਨਹੀਂ ਭੁੱਲੋਗੇ ਤੇ ਤੁਹਾਡੀ ਬਚਤ ਆਪਣੇ ਆਪ ਵੱਧਦੀ ਜਾਵੇਗੀ। ਇਹ ਇੱਕ ਜਾਦੂ ਦੀ ਤਰ੍ਹਾਂ ਕੰਮ ਕਰੇਗੀ। ਇਸ ਤੋਂ ਅਗਲਾ ਜਿਹੜਾ ਨਿਯਮ ਹੈ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਤੇ ਸਮਝਣ ਵਾਲਾ ਹੈ, ਕਿਉਂਕਿ ਤੁਹਾਡੀ ਸੇਵਿੰਗ ਇਸ ਰੂਲ ਦੇ ਉੱਤੇ, ਨਿਯਮ ਦੇ ਉੱਤੇ ਟਿਕੀ ਹੋਈ ਹੈ। ਇਹ ਨਿਯਮ ਹੈ ਲੋੜ ਅਤੇ ਚਾਹਤ ਵਿੱਚ ਫਰਕ ਕਰਨਾ। ਇਹ ਸੁਣਨ ਵਿੱਚ ਕਾਫੀ ਜ਼ਿਆਦਾ ਆਸਾਨ ਲੱਗਦਾ ਹੈ, ਪਰ ਹਮੇਸ਼ਾ ਅਸੀਂ ਇੱਥੇ ਹੀ ਗਲਤੀ ਕਰ ਜਾਂਦੇ ਹਾਂ, ਕਿਉਂਕਿ ਲੋੜਾਂ ਉਹ ਚੀਜ਼ਾਂ ਹਨ ਜਿਸ ਬਗੈਰ ਅਸੀਂ ਨਹੀਂ ਰਹਿ ਸਕਦੇ। ਉਦਾਹਰਨ ਦੇ ਤੌਰ ਤੇ ਜਿਵੇਂ ਕਿ ਸਾਡਾ ਭੋਜਨ, ਸਾਡਾ ਰਹਿਣ ਦਾ ਘਰ ਮਕਾਨ, ਸਾਡੇ ਕੱਪੜੇ, ਇਹ ਉਹ ਚੀਜ਼ਾਂ ਹਨ ਜਿਨ੍ਹਾਂ ਤੋਂ ਬਗੈਰ ਅਸੀਂ ਨਹੀਂ ਰਹਿ ਸਕਦੇ। ਇਹ ਸਾਡੀਆਂ ਜ਼ਰੂਰਤੀ ਲੋੜਾਂ ਹਨ। ਚਾਹਤ ਉਹ ਚੀਜ਼ਾਂ ਹਨ ਜਿਸ ਨੂੰ ਤੁਸੀਂ ਚਾਹੁੰਦੇ ਹੋ, ਪਰ ਤੁਸੀਂ ਇਹਨਾਂ ਦੇ ਬਗੈਰ ਗੁਜ਼ਾਰਾ ਕਰ ਸਕਦੇ ਹੋ। ਉਦਾਹਰਨ ਦੇ ਤੌਰ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਮਹਿੰਗੇ ਗੈਜਟਸ, ਹਫ਼ਤੇ ਵਿੱਚ ਕੱਪੜੇ ਖਰੀਦਣਾ ਆਦਿ। ਜਦੋਂ ਵੀ ਤੁਸੀਂ ਕੁਝ ਖਰੀਦਣ ਜਾਓ ਤਾਂ ਇੱਕ ਪਲ ਦੇ ਲਈ ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਕਰਨਾ ਹੈ ਕਿ ਇਹ ਚੀਜ਼ ਮੇਰੀ ਲੋੜ ਹੈ ਜਾਂ ਚਾਹਤ। ਅਗਰ ਤੁਸੀਂ ਇਹ ਸਵਾਲ ਆਪਣੇ ਆਪ ਨੂੰ ਕਰਦੇ ਹੋ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਕਲੀਅਰ ਹੋ ਜਾਣਗੀਆਂ, ਜਾਂ ਕਹਿ ਲਈਏ ਕਿ ਇਸ ਦੇ ਨਾਲ ਤੁਸੀਂ ਬਹੁਤ ਸਾਰਾ ਆਪਣਾ ਪੈਸਾ ਬਚਾ ਸਕਦੇ ਹੋ। ਇਸ ਪੁਆਇੰਟ ਨੂੰ ਜਾਂ ਇਸ ਨਿਯਮ ਨੂੰ ਸਮਝਣਾ ਕਿਉਂ ਜ਼ਰੂਰੀ ਹੈ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵਾਰ ਅਸੀਂ ਵੱਡਿਆਂ ਵੱਡੇ ਮੋਲਾਂ ਵਿੱਚ ਕੁਝ ਜ਼ਰੂਰੀ ਵਸਤੂਆਂ ਦੀ ਖਰੀਦਦਾਰੀ ਕਰਨ ਲਈ ਜਾਂਦੇ ਹਾਂ ਤਾਂ ਉੱਥੋਂ ਦੀਆਂ ਲੱਗੀਆਂ ਹੋਈਆਂ ਆਫਰਾਂ ਸਾਨੂੰ ਆਕਰਸ਼ਿਤ ਕਰਦੀਆਂ ਹਨ, ਤਾਂ ਅਸੀਂ ਬੇਲੋੜੀ ਖਰੀਦਦਾਰੀ ਕਰ ਲੈਂਦੇ ਹਾਂ। ਜਾਂ ਫਿਰ ਕਹਿ ਲਈਏ ਕਈ ਵਾਰ ਵੱਡੇ ਵੱਡੇ ਆਨਲਾਈਨ ਪਲੇਟਫਾਰਮ ਉੱਤੇ ਅਜਿਹੀਆਂ ਆਫਰਾਂ ਲਗਾਈਆਂ ਜਾਂਦੀਆਂ ਹਨ ਜਿਸ ਨੂੰ ਵੇਖ ਕੇ ਅਸੀਂ ਆਕਰਸ਼ਿਤ ਹੋ ਕੇ ਉਸ ਦੀ ਪਰਚੇਜ ਕਰ ਲੈਂਦੇ ਹਾਂ, ਪਰ ਉਹ ਸਾਡੀ ਜ਼ਰੂਰਤ ਨਹੀਂ ਹੁੰਦੀ, ਫਿਰ ਵੀ ਅਸੀਂ ਉਸ ਨੂੰ ਖਰੀਦ ਲੈਂਦੇ ਹਾਂ। ਤਾਂ ਜਦੋਂ ਵੀ ਤੁਹਾਡੇ ਸਾਹਮਣੇ ਅਜਿਹੀ ਪੋਜੀਸ਼ਨ ਆਵੇ ਤਾਂ ਤੁਸੀਂ ਉਦੋਂ ਹੀ ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਕਰਨਾ ਹੈ। ਜਾਂ ਫਿਰ ਤੁਸੀਂ ਇੱਕ ਚੀਜ਼ ਹੋਰ ਕਰ ਸਕਦੇ ਹੋ ਕਿ 48 ਘੰਟੇ ਦਾ ਸਮਾਂ ਦੇ ਸਕਦੇ ਹੋ ਆਪਣੇ ਆਪ ਨੂੰ। ਸਪੋਜ਼ ਕਰੋ ਤੁਹਾਨੂੰ ਕੋਈ ਚੀਜ਼ ਖਰੀਦਣ ਦੀ ਚਾਹਤ ਪੈਦਾ ਹੋ ਗਈ ਹੈ ਜਾਂ ਤੁਸੀਂ ਕਿਸੇ ਆਨਲਾਈਨ ਪਲੇਟਫਾਰਮ ਉੱਤੇ ਅਜਿਹੀ ਚੀਜ਼ ਖਰੀਦੀ ਹੈ ਜੋ ਤੁਹਾਡੀ ਲੋੜ ਦੀ ਨਹੀਂ ਹੈ, ਪਰ ਤੁਹਾਡਾ ਮਨ ਉਸ ਨੂੰ ਖਰੀਦਣਾ ਚਾਹੁੰਦਾ ਹੈ, ਤਾਂ ਤੁਸੀਂ ਆਪਣੇ ਮਨ ਨੂੰ ਜਾਂ ਆਪਣੇ ਆਪ ਨੂੰ ਕਹਿ ਸਕਦੇ ਹੋ ਕਿ 48 ਘੰਟੇ ਬਾਅਦ ਆਪਾਂ ਇਹਦਾ ਫੈਸਲਾ ਲਵਾਂਗੇ। ਜਦੋਂ ਤੁਸੀਂ ਇਹ ਗੱਲ ਆਪਣੇ ਮਨ ਨੂੰ ਜਾਂ ਆਪਣੇ ਆਪ ਨੂੰ ਸਜ਼ਾ ਦਿੰਦੇ ਹੋ ਤਾਂ 48 ਘੰਟੇ ਬਾਅਦ ਤੁਹਾਡਾ ਮਨ ਆਪਣੇ ਹੀ ਆਪ ਉਸ ਚੀਜ਼ ਤੋਂ ਪਿੱਛੇ ਹਟ ਜਾਏਗਾ। ਇਹ ਇੱਕ ਤਰੀਕਾ ਤੁਸੀਂ ਅਪਣਾ ਕੇ ਜ਼ਰੂਰ ਵੇਖਿਆ ਜੇ, ਇਹ ਕਾਫੀ ਕਾਰਗਰ ਸਿੱਧ ਹੋਇਆ ਹੈ। ਅਗਲਾ ਨਿਯਮ ਹੈ ਬੇਲੋੜੇ ਕਰਜ਼ੇ ਤੋਂ ਬਚੋ। ਜੇਕਰ ਆਪਾਂ ਗੱਲ ਕਰੀਏ, ਅੱਜ ਦੇ ਸਮੇਂ ਵਿੱਚ ਬਹੁਤੇ ਲੋਕ ਉਧਾਰ ਦੀ ਜ਼ਿੰਦਗੀ ਜੀ ਰਹੇ ਹਨ, ਮਤਲਬ ਕਿ ਕ੍ਰੈਡਿਟ ਕਾਰਡ ਦਾ ਬਹੁਤ ਜ਼ਿਆਦਾ ਇਸਤੇਮਾਲ ਕਰ ਰਹੇ ਹਨ। ਜੇਕਰ ਕ੍ਰੈਡਿਟ ਕਾਰਡ ਦਾ ਸਹੀ ਤਰ੍ਹਾਂ ਇਸਤੇਮਾਲ ਕੀਤਾ ਜਾਵੇ ਤਾਂ ਠੀਕ, ਅਗਰ ਉਹਦਾ ਇਸਤੇਮਾਲ ਗਲਤ ਢੰਗ ਨਾਲ ਕੀਤਾ ਜਾਵੇ ਤਾਂ ਉਹ ਇੱਕ ਜੀਅ ਦਾ ਜੰਜਾਲ ਬਣ ਜਾਂਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਇੰਟਰਸਟ ਕ੍ਰੈਡਿਟ ਕਾਰਡ ਦੇ ਉੱਤੇ ਹੀ ਪੈਂਦਾ ਹੈ। ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਕਰਜ਼ ਨਾ ਲਵੋ। ਅਗਰ ਤੁਹਾਡਾ ਕੋਈ ਕਰਜ਼ ਚੱਲ ਰਿਹਾ ਹੈ ਜਾਂ ਤੁਸੀਂ ਕਰਜ਼ ਦੇ ਜਾਲ ਵਿੱਚ ਫਸ ਚੁੱਕੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਇੱਕ ਵੀਡੀਓ ਦਾ ਲਿੰਕ ਤੁਹਾਨੂੰ ਦਿੱਤਾ ਹੈ, ਜਿਸ ਵਿੱਚ ਅਸੀਂ ਪਿਛਲੀ ਵੀਡੀਓ ਵਿੱਚ ਦੱਸਿਆ ਹੈ ਕਿ ਕਰਜ਼ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ। ਤੁਸੀਂ ਉਸ ਵੀਡੀਓ ਨੂੰ ਦੇਖ ਕੇ ਆਪਣੇ ਕਰਜ਼ ਤੋਂ ਮੁਕਤੀ ਪਾ ਸਕਦੇ ਹੋ।
ਹੁਣ ਆਖਰੀ ਨਿਯਮ, ਸੈੱਟ ਫਾਈਨੈਂਸ਼ੀਅਲ ਗੋਲ, ਮਤਲਬ ਕਿ ਤੁਸੀਂ ਆਪਣੇ ਵਿੱਤੀ ਟੀਚੇ ਨਿਰਧਾਰਿਤ ਕਰੋ। ਜਦੋਂ ਤੁਸੀਂ ਆਪਣੇ ਫਾਈਨੈਂਸ਼ੀਅਲ ਟੀਚੇ ਨੂੰ ਨਿਰਧਾਰਿਤ ਕਰ ਲੈਂਦੇ ਹੋ ਤਾਂ ਬਚਤ ਕਰਨਾ ਕਾਫੀ ਜ਼ਿਆਦਾ ਆਸਾਨ ਹੋ ਜਾਂਦਾ ਹੈ। ਇਹ ਟੀਚੇ ਕਿਸ ਤਰ੍ਹਾਂ ਦੇ ਹੋ ਸਕਦੇ ਹਨ? ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਸੀਂ ਕੋਈ ਮਕਾਨ ਬਣਾਉਣ ਦਾ ਟੀਚਾ ਨਿਰਧਾਰਿਤ ਕਰ ਸਕਦੇ ਹੋ, ਜਾਂ ਆਪਣੇ ਬੱਚਿਆਂ ਦੀ ਬਿਹਤਰ ਐਜੂਕੇਸ਼ਨ ਦੇ ਲਈ ਨਿਰਧਾਰਿਤ ਕਰ ਸਕਦੇ ਹੋ, ਜਾਂ ਆਪਣੀ ਰਿਟਾਇਰਮੈਂਟ ਪਲਾਨ ਦੇ ਲਈ ਇਸ ਤਰ੍ਹਾਂ ਦੇ ਟੀਚੇ ਤੁਸੀਂ ਨਿਰਧਾਰਿਤ ਕਰ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਟੀਚੇ ਨਿਰਧਾਰਿਤ ਕਰਨ ਦੇ ਨਾਲ ਨਾਲ ਤੁਹਾਨੂੰ ਉਸ ਦੇ ਲਈ ਸਮੇਂ ਸੀਮਾ ਵੀ ਤੈਅ ਕਰਨੀ ਪਵੇਗੀ। ਉਦਾਹਰਨ ਦੇ ਤੌਰ ਤੇ ਜੇਕਰ ਤੁਸੀਂ ਕੋਈ ਮਕਾਨ ਬਣਾਉਣ ਦਾ ਆਪਣਾ ਟੀਚਾ ਨਿਰਧਾਰਿਤ ਕੀਤਾ ਹੈ ਤਾਂ ਤੁਸੀਂ ਉਸ ਦੇ ਲਈ 5 ਸਾਲ ਜਾਂ 6 ਸਾਲ ਸਮਾਂ ਸਾਰਣੀ ਨਿਰਧਾਰਿਤ ਕਰ ਸਕਦੇ ਹੋ। ਜਦੋਂ ਤੁਸੀਂ ਸਮਾਂ ਸਾਰਣੀ ਨਿਰਧਾਰਿਤ ਕਰੋਗੇ ਤਾਂ ਤੁਹਾਡੇ ਵਿੱਚ ਸੇਵਿੰਗ ਕਰਨ ਦੀ ਹਿੰਮਤ ਵਧੇਗੀ, ਤਾਂ ਤੁਸੀਂ ਵੱਧ ਤੋਂ ਵੱਧ ਸੇਵਿੰਗ ਕਰਨ ਦੀ ਕੋਸ਼ਿਸ਼ ਕਰੋਗੇ, ਬਚਤ ਕਰਨ ਦੀ ਕੋਸ਼ਿਸ਼ ਕਰੋਗੇ। ਸਭ ਤੋਂ ਪਹਿਲਾਂ ਛੋਟੇ-ਛੋਟੇ ਟੀਚਿਆਂ ਤੋਂ ਸ਼ੁਰੂਆਤ ਕਰੋ, ਹੌਲੀ-ਹੌਲੀ ਇਹ ਤੁਹਾਡੀ ਆਪਣੇ ਆਪ ਆਦਤ ਬਣਦਾ ਜਾਵੇਗਾ। ਤੁਹਾਡੇ ਟੀਚੇ ਬਿਲਕੁਲ ਸਪਸ਼ਟ ਹੋਣੇ ਚਾਹੀਦੇ ਹਨ ਤਾਂ ਜੋ ਕਿ ਇਹ ਤੁਹਾਡੀ ਮੰਜ਼ਿਲ ਤੇ ਪਹੁੰਚਣ ਵਿੱਚ ਮਦਦ ਕਰ ਸਕਣ। ਇਹ ਸਨ ਬਚਤ ਕਰਨ ਦੇ ਸੁਨਹਿਰੀ 5 ਤਰੀਕੇ, ਜਿਸ ਨੂੰ ਅਪਣਾ ਕੇ ਤੁਸੀਂ ਆਪਣੀ ਬਚਤ, ਆਪਣੀ ਜੇਬ, ਆਪਣੀ ਜ਼ਿੰਦਗੀ ਤੇ ਆਪਣੇ ਫਿਊਚਰ ਨੂੰ ਖੁਸ਼ਹਾਲ ਬਣਾ ਸਕਦੇ ਹੋ। ਯਾਦ ਰੱਖਣਾ, ਪੈਸਾ ਬਚਾਉਣਾ ਇੱਕ ਮੈਰਾਥਨ ਦੌੜ ਵਰਗਾ ਹੈ, ਨਾ ਕਿ ਸ਼ੋਰਟ ਦੌੜ। ਛੋਟੇ-ਛੋਟੇ ਕਦਮਾਂ ਦੇ ਨਾਲ ਹੀ ਵੱਡਾ ਫਰਕ ਪੈਂਦਾ ਹੈ। ਤੁਸੀਂ ਸ਼ੁਰੂਆਤ ਕਰੋ ਅੱਜ ਤੋਂ ਹੀ, ਭਾਵੇਂ ਛੋਟੀ-ਛੋਟੀ ਅਮਾਉਂਟ ਦੇ ਨਾਲ ਕਰੋ, ਚਾਹੇ ਛੋਟੀ-ਛੋਟੀ ਬਚਤ ਦੇ ਨਾਲ ਕਰੋ, ਪਰ ਉਸ ਦੀ ਸ਼ੁਰੂਆਤ ਕਰੋ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਹਾਡੇ ਲਈ ਫਾਇਦੇਮੰਦ ਹੋਵੇਗੀ। ਅਗਰ ਫਿਰ ਵੀ ਤੁਹਾਡੇ ਕੋਈ ਸਵਾਲ ਹਨ ਜਾਂ ਤੁਹਾਡੇ ਕੋਲ ਕੋਈ ਬਚਤ ਦੇ ਨੁਕਤੇ ਹਨ ਤੇ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਕਰਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਇਸ ਵੀਡੀਓ ਨੂੰ ਵੀ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਇੱਕ ਨਵੇਂ ਇੰਟਰਸਟਿੰਗ ਵਿਸ਼ੇ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖੋ ਤੇ ਪੈਸੇ ਦੀ ਬਚਤ ਕਰੋ। ਧੰਨਵਾਦ, ਰੱਬ ਰਾਖਾ।